ਕੈਨੇਡਾ ਤੋਂ ਇੱਕ ਵਾਰ ਫਿਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਜਿਹਾਂ ਦੱਸ ਦਈਏ ਕਿ ਇੱਕ ਨੌਜਵਾਨ ਦੇ ਵੱਲੋਂ ਕੈਨੇਡਾ ਦੇ ਵਿੱਚ ਖੌਫਨਾਕ ਕਦਮ ਚੁੱਕਿਆ ਗਿਆ। ਦੱਸ ਦਈਏ ਕਿ ਇਹ ਨੌਜਵਾਨ ਕੁਝ ਮਹੀਨੇ ਪਹਿਲਾਂ ਹੀ ਪੰਜਾਬ ਦੇ ਵਿੱਚ ਆਪਣਾ ਸਾਰਾ ਕੁਝ ਵੇਚ-ਵੱਟ ਕੇ ਆਪਣੀ ਪਤਨੀ ਅਤੇ ਪੁੱਤਰ ਦੇ ਨਾਲ ਚੰਗੇ ਭਵਿੱਖ ਦੇ ਲਈ ਆਪਣੀ ਭੈਣ ਦੇ ਕੋਲ ਕੈਨੇਡਾ ਪਹੁੰਚਿਆ ਸੀ, ਪਰ ਉੱਥੇ ਜਦੋਂ ਉਸ ਦੇ ਸੁਪਨੇ ਚਕਨਾਚੂਰ ਹੁੰਦੇ ਹੋਏ ਉਸ ਨੂੰ ਦਿਖਾਈ ਦਿੱਤੇ ਤਾਂ ਉਸਨੇ ਆਪਣੀ ਹਿੰਮਤ ਹਾਰ ਦਿੱਤੀ ਤੇ ਉਸਨੇ ਫਾਂਸੀ ਲਗਾ ਕੇ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਦਿੱਤੀ ਹੈ। ਜਿਹਾਂ ਦੱਸ ਦਈਏ ਕਿ ਇਸ ਨੌਜਵਾਨ ਦੀ ਪਛਾਣ ਸੁਖਪ੍ਰੀਤ ਵਜੋਂ ਹੋਈ ਹੈ, ਜੋ ਕਿ ਮੋਗਾ ਦਾ ਰਹਿਣ ਵਾਲਾ ਸੀ ਅਤੇ ਕੁਝ ਮਹੀਨੇ ਪਹਿਲਾਂ ਹੀ ਸਭ ਕੁਝ ਵੇਚ ਵੱਟ ਕੇ ਕੈਨੇਡਾ ਪਹੁੰਚਿਆ ਸੀ। ਦੱਸ ਦਈਏ ਕਿ ਬੀਤੇ ਦਿਨੀ ਸੁਖਪ੍ਰੀਤ ਟੋਰਾਂਟੋ ਦੇ ਮਾਲਟਨ ਇਲਾਕੇ ਦੇ ਵਿੱਚ ਦਰਖਤ ਦੇ ਨਾਲ ਲਟਕਿਆ ਹੋਇਆ ਮਿਲਿਆ। ਦੱਸਿਆ ਜਾ ਰਿਹਾ ਹੈ ਕਿ ਸੁਖਪ੍ਰੀਤ ਜਿਹੜੇ ਸੁਪਨੇ ਲੈ ਕੇ ਕੈਨੇਡਾ ਪਹੁੰਚਿਆ ਸੀ, ਉਹ ਪੂਰੇ ਨਹੀਂ ਹੋ ਪਾ ਰਹੇ ਸਨ, ਜਿਸ ਦੀ ਵਜ੍ਹਾ ਕਰਕੇ ਉਹ ਆਰਥਿਕ ਤੰਗੀ ਤੋਂ ਪਰੇਸ਼ਾਨ ਹੋ ਰਿਹਾ ਸੀ ਤੇ ਮ੍ਰਿਤਕ ਦਾ ਸੰਸਕਾਰ ਕਰਨ ਦੇ ਲਈ ਵੀ ਪਰਿਵਾਰ ਨੂੰ ਲੋਕਾਂ ਦੀ ਮਦਦ ਲੈਣੀ ਪੈ ਰਹੀ ਹੈ। ਕੈਨੇਡਾ ਦੇ ਵਿੱਚ ਸਖਤ ਵੀਜ਼ਾ ਨਿਯਮਾਂ ਅਤੇ ਨੌਕਰੀਆਂ ਦੀ ਕਮੀਆਂ ਦੀ ਵਜ੍ਹਾ ਦੇ ਕਰਕੇ ਕਈ ਲੋਕ ਮੁਸ਼ਕਲਾਂ ਤੋਂ ਜੂਝ ਰਹੇ ਨੇ। ਸੁਖਪ੍ਰੀਤ ਵੀ ਉਹਨਾਂ ਦੇ ਵਿੱਚੋਂ ਇੱਕ ਸੀ ਜੋ ਆਪਣਾ ਸਾਰਾ ਕੁਝ ਗਵਾ ਕੇ ਜਿਸ ਮੁਲਕ ਦੇ ਵਿੱਚ ਚੰਗੇ ਭਵਿੱਖ ਲਈ ਪਹੁੰਚਿਆ ਸੀ, ਉੱਥੇ ਪਹੁੰਚਦੇ ਹੀ ਜਦੋਂ ਉਸਦੇ ਸਾਹਮਣੇ ਸੱਚ ਆਇਆ ਤਾਂ ਅੱਖਾਂ ਸਾਹਮਣੇ ਹਨੇਰਾ ਛਾ ਗਿਆ ਤੇ ਫਿਰ ਉਸਨੇ ਸਾਰੀਆਂ ਕੋਸ਼ਿਸ਼ਾਂ ਤੋਂ ਬਾਅਦ ਵੀ ਖੌਫਨਾਕ ਕਦਮ ਚੁੱਕਿਆ। ਹਾਲਾਂਕਿ ਇਸ ਨੂੰ ਕਿਸੇ ਵੀ ਸੂਰਤ ਦੇ ਵਿੱਚ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਜ਼ਿੰਦਗੀ ਵਿੱਚ ਅਜਿਹੇ ਕਈ ਮੌਕੇ ਆਉਂਦੇ ਨੇ, ਪਰ ਹਿੰਮਤ ਹਾਰਨ ਦੀ ਥਾਂ ਹੌਸਲੇ ਨਾਲ ਕੰਮ ਲੈਣਾ ਚਾਹੀਦਾ ਹੈ। ਸੁਖਪ੍ਰੀਤ ਦੇ ਇਸ ਕਦਮ ਦੇ ਨਾਲ ਸਿਰਫ ਉਸ ਦੀ ਪਤਨੀ ਨਹੀਂ ਬਲਕਿ ਛੋਟਾ ਪੁੱਤਰ ਵੀ ਬੇਗਾਨੇ ਮੁਲਕ ਦੇ ਵਿੱਚ ਇਕੱਲੇ ਰਹਿ ਗਏ ਨੇ। ਜੀ ਹਾਂ, ਦੱਸ ਦਈਏ ਕਿ ਕੈਨੇਡਾ ਤੋਂ ਆਏ ਦਿਨ ਹੀ ਇਦਾਂ ਦੀਆਂ ਮੰਦਭਾਗੀ ਘਟਨਾਵਾਂ ਨਿਕਲ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਨੌਜਵਾਨ ਇੱਥੋਂ ਕੈਨੇਡਾ ਦੇ ਲਈ ਬੜੇ ਹੀ ਚੰਗੇ ਭਵਿੱਖ ਦੇ ਲਈ ਸੁਪਨੇ ਸਜਾ ਕੇ ਜਾਂਦੇ ਨੇ, ਪਰ ਜਦੋਂ ਉੱਥੇ ਪਹੁੰਚਦੇ ਨੇ ਤਾਂ ਹਕੀਕਤ ਕੁਝ ਹੋਰ ਹੀ ਹੁੰਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਕਈ ਅ, ਤੰਗੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਆਰਥਿਕ ਤੰਗੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਦੇ ਕਰਕੇ ਉਹਨਾਂ ਦੀ ਜਿਹੜੀ ਮਾਨਸਿਕ ਅ, ਸਿਹਤ ਹੁੰਦੀ ਹੈ ਉਹ ਖਰਾਬ ਹੋ ਜਾਂਦੀ ਹੈ ਤੇ ਇਹ ਨੌਜਵਾਨ ਵੀ ਇਸੇ ਦਾ ਹੀ ਸ਼ਿਕਾਰ ਹੋਇਆ। ਇਸ ਨੌਜਵਾਨ ਦੇ ਵੱਲੋਂ ਚੰਗੇ ਭਵਿੱਖ ਦੇ ਸੁਪਨੇ ਆਪਣੇ ਪਰਿਵਾਰ ਦੇ ਨਾਲ ਕੈਨੇਡਾ ਦੇ ਵਿੱਚ ਸਜਾਏ ਗਏ ਸੀ ਕਿ ਕੈਨੇਡਾ ਜਾ ਕੇ ਇਹ ਆਪਣੇ ਪਰਿਵਾਰ ਦੇ ਨਾਲ ਸੁਖੀ ਜੀਵਨ ਜੀਵੇਗਾ, ਵਧੀਆ ਜੀਵਨ ਜੀਵੇਗਾ, ਪਰ ਜਦੋਂ ਉੱਥੇ ਦੀ ਹਕੀਕਤ ਦੇ ਨਾਲ ਇਹ ਵਾਕਿਫ ਹੋਇਆ ਤਾਂ ਇਸ ਦੀਆਂ ਅੱਖਾਂ ਦੇ ਅੱਗੇ ਹਨੇਰਾ ਛਾ ਗਿਆ ਤੇ ਇਸ ਨੂੰ ਕੁਝ ਵੀ ਅੱਗੇ ਕਰਨ ਦਾ ਦਿਖਾਈ ਨਹੀਂ ਦਿੱਤਾ। ਆਪਣੇ ਪਤਨੀ ਅਤੇ ਪੁੱਤਰ ਨੂੰ ਇਕੱਲੇ ਛੱਡ ਕੇ ਇਸ ਨੌਜਵਾਨ ਦੇ ਵੱਲੋਂ ਆਰਥਿਕ ਤੰਗੀ ਨੂੰ ਝੇਲਿਆ ਨਹੀਂ ਗਿਆ ਤੇ ਇਸ ਨੇ ਫਾਂਸੀ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ।